ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਆ ਕਹਿੰਦਾ ਹੁਣ ਉੱਧਰ ਚੱਲ ਜਾ, ਹੁਣ ਹੁਣ ਉੱਧਰ ਚੱਲਦਾ ਬਾਟਾ ਟੋਕਾ ਉਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਇਹਨੂੰ ਕਹਿੰਦਾ ਮੈਂ ਪਾਸੇ ਚੱਲ ਜਾ, ਹੁਣ ਬਾਟਾ ਟੋਕਾ ਚੱਲਣਾ ਉਰੇ।
ਬਾਕੀ ਬਾਈ Shed ਲੱਗੇ ਪਾਉਣ ਡੰਗਰਾਂ ਦਾ।
ਚਾਚਾ ਸੌਦਾ ਕਰਕੇ ਹਟਿਆ।
ਪੁੱਤ ਐਂ ਕਰਨਾ ਪੁੱਤ, ਉਹ ਉਹ ਟੀਨਾਂ ਨਾ ਜਿਹੜੀਆਂ ਉਹਨੇ ਲੱਦਣੀਆਂ, ਉਹ ਵੱਜੂਗੀ ਟੀਨ ਤੇ ਉਹ ਬੀਬੀ ਕੋ ਜਾਣਾ ਉੱਧਰ ਨਾ ਚੱਲ ਜਾ।
ਉਹ ਪਰਾਂ ਖੇਲ ਲੈ।
ਆਹ ਗੱਲ ਹੋਈ ਆ ਬਸ, ਹੁਣ ਕੁਛ ਨਹੀਂ ਗੱਲ ਹੈਗੀ।
ਕਹਿੰਦਾ ਆ ਵੀ ਤਾਂ ਗੱਲ ਹੋਈ ਲੈ।
ਹਾਂ ਪਿਆ ਵੀ ਪਿਆ
ਲਓ ਬਾਈ, ਚਾਚੇ ਨੇ ਟੀਨਾ ਵੇਚੀ ਐ, ਦਿਖਾਓ ਤੁਹਾਨੂੰ।
ਤਾਰਿਆ Shed ਭਾਈ।
ਪਿਆ ਵੀ ਪਿਆ, ਆ ਜਾ।
ਇਹ ਦੱਸਿਓ ਬਾਈ ਕਿੰਨੇ ਕੁ ਦੀ ਹੋ ਗਈ ਏ।
ਲੈ ਵੀ ਗਏ ਦੀ ਗੱਲ, ਗਏ ਦੀ ਗੱਲ, ਸਪਲਾਈ ਵੀ ਪੂਰੀ ਹੈ।
ਕੁਆੜੀਆਂ ਵੀ ਨਾਲ ਦੀ ਨਾਲੇ ਆਉਂਦਾ।
ਕਿੱਧਰ ਪਈ ਦਵਾ ਤੂੰ ਹੁਣ?
ਸਵੇਰ ਦਾ ਲੱਗਾ ਹੋਇਆ ਜਿੱਦਾਂ ਤਾਰਨਾ, ਕਹਿੰਦਾ ਉਹਨੂੰ ਦੇਣੀ ਆ, ਕਹਿੰਦਾ ਹੋਰ ਨਹੀਂ ਦੇਣੀ ਆ ਕਿਸੇ ਨੂੰ।
ਨਾ ਨਾ ਮੈਂ ਠੀਕ ਆ ਫਿਰ।
ਇਹ ਵੀ ਦੇ ਲਾ ਗਿਆ ਹੈ।
ਇਹਨੇ ਵੀ ਕੀੜਾ ਦੀ ਪੈਣ ਦਿੱਤਾ, ਇਹਨੇ ਵੀ ਕੀੜਾ ਦੀ ਪੈਣ ਦਿੱਤਾ।
ਇਹ ਪੱਕਾ ਗਾ ਕਹਿੰਦਾ ਇਹ।
ਮੈਨੂੰ ਪਤਾ ਵੀ ਮੈਂ ਵੀ ਇਹਦਾ ਇਹਦਾ ਰੇਟ ਬਣਨਾ ਮੇਰਾ, ਹੋਰ ਨਾ ਬਣਨਾ ਨਹੀਂ
ਇਹ
ਹੂੰ
ਨਾ। ਮੈਨੂੰ ਇਤਵਾਰ ਆ, ਹੁਣ ਬਾਰਾਂ ਸੌ ਦਾ ਮੰਨ ਕੇ ਚੱਲ ਵੀ ਇਹ ਤੇ ਸਵੇਰ ਨੂੰ ਫੜਾ ਦੇਣੇ ਮੈਨੂੰ।
ਹਾਂ,
ਹੋਰ ਨੂੰ ਅਸੀਂ ਕਿੱਥੇ ਟੋਲਦੇ ਫਿਰੂੰਗੇ? ਇਹ ਪੱਕਾ ਜ਼ਬਾਨ ਦਾ ਬੰਦਾ
ਹਾਂ, ਇਹ ਤਾਂ
ਤੂੰ ਜੋਰਾ ਪੰਪ ਦੇ ਦੇਈਦਾ, ਤੂੰ ਪੰਪ ਦੇਈ ਜਾਗਾ। ਉਹ ਲੱਦ ਲੈ ਜੂਗਾ ਇਹਦੇ ਪਰ ਹੈ।
ਪਤਾ ਨਾ ਗੱਤਾ ਉਰਦਾਰ ਜਾ।
ਹੈ।
ਉਹ ਹੋਰ ਨਾ ਸਮਾਨ ਕਰ ਦੇਵੇ।
ਮੈਨੂੰ ਇਹ ਜੀ ਇੱਕ ਦਿਹਾੜੀ ਮੈਂ ਗਿਆ ਸਮਾਨ ਇਕੱਠਾ ਕਰਾ ਦੂੰਗਾ ਤੇਰੇ। ਦੋ ਸੌ ਰੁਪਏ ਛੋੜ ਨਹੀਂ ਦੇਣਾ, ਜੇ ਤੇਰੇ ਬ- ਬਚ ਗਏ ਤੇ ਵੱਧ ਗਏ ਤਾਂ ਮੈਨੂੰ ਦੋ ਸੌ ਦੇ ਜੀ।
ਕਿੱਥੇ ਛੱਡਣਾ ਇਹ, ਕਿੱਥੇ ਛੱਡਣਾ ਪੁੱਛ।
ਹੈ ਲੈ ਇਹਨੂੰ ਮੈਂ ਕਿਹਾ, ਮੈਂ ਤੇਰਾ ਵਜਨ ਜ਼ਿਆਦਾ ਹੋ ਗਿਆ, ਦੋ ਸੌ ਮੈਨੂੰ ਹੋਰ ਦੇ ਜੀ।
ਉਹ ਕਹਿ ਕਹਿੰਦਾ ਦੋ ਸੌ ਰੁਪਏ ਛੋੜ ਦੇ ਉੱਪਰ ਲਾ, ਦੋ ਸੌ ਕੋਈ ਨਹੀਂ ਛੁੱਟਣਾ ਹੁਣ।
ਵੱਧਦਾ
ਅਸੀਂ ਤਾਂ ਤਿੰਨ ਸੌ ਵਧਾਉਣ ਨੂੰ ਫਿਰਦੇ ਉਹਦੇ ਉੱਪਰ।
ਹਾਂ, ਅਸੀਂ ਕਹਿੰਦੇ ਤੈਨੂੰ ਪੰਤਾਲੀ ਸੌ ਦੇ ਦੇ ਸਾਨੂੰ।
ਹਾਂ ਵੱਢ ਵੀ ਭਾਈ ਸਾਰੇ ਹੀ ਢੇੜਤਾ ਜੀ ਛੱਡਾ ਇਹ।
ਸਾਰੀ ਚੱਕਦਾ ਤੂੰ ਵੀ ਛੱਡ ਲੈ।
ਕਹਿੰਦਾ ਨਾ ਜਗ੍ਹਾ ਖਾਲੀ ਹੋ ਜੀ, ਤਾਂ ਸਮਾਨ ਖੜਾ ਤਾ
ਉਹ ਮੈਨੂੰ ਹੁਣ ਆਇਆ ਵੀ ਡਿੱਕਾ ਲੱਗਣਾ ਇਹਦਾ ਉਰੇ ਇੱਕ।
ਮੈਨੂੰ ਲੱਗਦਾ ਇਹਦੇ ਹੱਥ ਛੱਡ ਜਾਣਾ ਉਰੇ, ਟੀਨਾ ਲੱਦ ਕੇ ਗੱਤਾ ਜਿਹਾ ਛੱਡ ਜਾਣਾ ਸੀ, ਕੱਲ ਨੂੰ ਲੈ ਜੂਗਾ।
ਆਹ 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 ਤੇ ਬਹੁਤ ਡਰ ਲੱਗਦਾ ਹੈ।
ਹੈ।
ਉਹ ਛੋਟਾ ਜਿਹਾ ਫਿਰਦਾ, ਚਾਰ ਵਾਰੀ ਰੋਕ ਲਿਆ ਉੱਥੇ। ਤਿੱਖੀ ਪਈ ਹੈ ਸਾਲੀ ਕਿਰਪਾਨ ਵਰਗੀ ਇਹ।
ਹਾਂ
ਇਹਦੀ ਨੁੱਕਰ ਹੁਣ ਇੱਥੇ ਸਿੱਟਿਆ ਮੈਂ ਮੈਂ ਵੱਜੇ ਨਾ ਇਹ। ਮੈਂ ਇਹਨੂੰ ਚੁਕਾ ਗਏ ਦੀ ਗੱਲ ਆਪਣੇ ਕਿਹੜੇ ਪਾਉਣੀਆਂ ਕਿੱਧਰ ਇਹ।
ਅਸੀਂ ਦੋ ਘੰਟੇ ਲਾਏ ਰੇਲ ਲੈ
ਹੂੰ
ਪਰ ਸੁੱਖਾ ਹੈ ਬਾਈ, ਜੇਬੀਸੀ ਮੰਗਣੇ ਚੱਲਦਾ ਜਿੰਨਾ ਚਿਰ ਚੱਲਦਾ ਉਹ ਪੱਟ ਪੱਟ ਕੇ ਮਾਰੇ ਕਿਤੇ।
ਸੁੱਖਾਂ ਨਾਲ ਤਾਂ ਮਿਸਤਰੀ ਪੱਲਰ ਪੁੱਲਰ ਜੇ ਕੱਢ ਕੇ ਦੇ ਲੈ, ਸਾਰੇ ਭੰਨ ਕੇ ਰੱਖਦੇ ਸੀ, ਨੜ ਨੁੜ ਵੱਢ ਕੇ ਕੱਢ
ਆਹ
ਕੱਲ ਨੂੰ ਹੁਣ ਇੱਥੇ ਵੀ ਆਉਣੀ ਤੁਹਾਡੀ ਉਰੇ।
ਇੱਟ ਅਸੀਂ ਗੱਲ ਗੱਲ ਆਉਣੀ।
ਇੱਟ ਦਾ ਕੰਮ। ਬਾਪੂ ਨੇ ਅੱਜ ਗੰਗੇ ਨਾਲ ਸੌਦਾ ਕਰਿਆ, ਗੰਗਾ ਬੁਲਾਇਆ, ਗੰਗਾ ਆ ਗਿਆ ਤੇ ਬਾਪੂ ਕਹਿੰਦਾ ਤਾਂ ਸਾਲੇ ਤੇ ਪੈੜ ਪਰ ਚੜ ਹੋਣਾ।
ਗੰਗਾ ਗੰਗਾ ਤਾਂ ਯਾਰ ਉਹਨਾਂ ਗੰਗਾ ਤਾਂ ਯਾਰ ਵਿਹਲਾ ਫਿਰਦਾ ਤਾ।
ਹਾਂ ਹੂੰ ਹੂੰ
ਮਾਂ ਬਈ ਮੇਰੀ ਸੁਣ ਲੈ ਗੱਲ, ਤੈਨੂੰ ਕੰਮ ਮੈਂ ਦਿੰਦਾ। ਦੇਖ ਤੈਨੂੰ ਭਈਏ ਲੈਂਦੇ ਚਾਰ ਸੌ ਰੁਪਏ ਦਿਹਾੜੀ, ਤੈਨੂੰ ਦਊਂਗਾ ਮੈਂ ਸਾਢੇ ਤਿੰਨ ਸੌ ਰੁਪਏ ਦਿਹਾੜੀ, ਠੀਕ ਨਹੀਂ?
ਹਾਂ ਹਾਂ ਹਾਂ
ਵੀ ਤੂੰ ਇੱਟਾਂ ਉੱਟਾਂ ਸਾਫ਼ ਕਰਨੀ ਆ ਬੈਠ ਕੇ, ਬੁੜਾ ਤਾਂ ਹੈਗਾ ਵਿਚਾਰਾ।
ਹਾਂ
ਵੀ ਤੈਨੂੰ ਸਾਢੇ ਤਿੰਨ ਸੌ ਨਾ ਸਰਦਾਰ ਜੀ, ਹਮ ਤੇ ਚਾਰ ਸੌ ਦੇ ਕੰਮ ਆਉਂਗੇ, ਮੈਂ ਜਿੱਥੇ ਮਰਜੀ ਜਾ।
ਹੂੰ
ਕੰਮ ਵੀ ਕਰਨੇ ਵਾਲਾ ਚਾਹੀਦਾ। ਮੈਂ ਬੰਦੇ ਹੁਣ ਤੂੰ ਪਲਟੂ ਦੀ ਰੀਸ ਥੋੜੋ ਕਰ ਲੂਗਾ ਉਹ।
ਮੈਂ ਤੈਨੂੰ ਸਾਢੇ ਚਾਰ ਸੌ ਦਿੰਦਾ, ਹਜ਼ਾਰ ਇੱਟ ਸਾਫ ਕਰਨੀ ਹੈ ਹੁਣ ਤੱਕ।
ਲੈ ਮੈਨੂੰ ਹਾਸੀ ਆਈ ਜਾਂਦੀ, ਕਹਿੰਦਾ ਪੈੜ ਪਰ ਚੜ ਜੂਗਾ ਕਹਿੰਦਾ।
ਮੈਂ ਕਿਹਾ ਚੱਲ ਕਿਤੇ ਨਹੀਂ, ਮੈਂ ਤੂੰ ਆ ਜਾ ਯਾਰ। ਇਹਦਾ ਜਵਾਬ ਦਿੰਦਾ ਤਾਂ ਕਹਿੰਦਾ ਉਹਨੇ ਕਰਨਾ ਤਾਂ ਕੁਛ ਨਹੀਂ। ਮੈਂ ਕਿਤੇ ਨਹੀਂ ਯਾਰ, ਆ ਜਾਊਗਾ ਠੀਕ ਹੈ।
ਹਾਂ
ਸਾਢੇ ਤਿੰਨ ਸੌ ਨੂੰ ਜੇ ਮੰਨਦਾ ਠੀਕ ਹੈ, ਠੀਕ ਨਹੀਂ ਗੱਲ?
ਉਹ ਇਹਨੂੰ ਆਇਆ ਤਾਂ ਕਹਿੰਦਾ ਬੇਲਾ ਰਹਿੰਦਾ ਏ, ਲਾ ਦੂੰਗਾ।
ਮੈਂ ਕਿਹਾ ਵਿਹਲਾ ਸਾਲਾ ਦਿਹਾੜੀ ਲੱਗਿਆ ਰਹੂਗਾ, ਦਸ ਪੰਦਰਾਂ ਦਿਨ ਇਕੱਠੇ ਲੱਗਣੇ ਆ।
ਕਹਿੰਦਾ ਸਾਲ ਕਿਤੇ ਸਾਢੇ ਤਿੰਨ ਸੌ ਦੇਲਾ ਨੇ ਬੇਲਾ ਦੇ ਕੇ ਬੈਠ ਕੇ ਸਾਰ ਦੇਣਾ ਸਾਲੇ ਨੂੰ, ਕਹਿੰਦਾ ਸਾਢੇ ਤਿੰਨ ਸੌ ਨੂੰ ਦਿੰਦੇ ਨੇ।
ਹੁਣ ਦੂਏ ਜਿਹੜੇ ਭਈਏ ਹੋਰ ਉਹਨਾਂ ਦੀ ਥੋੜ੍ਹਾ ਰੀਸ ਕਰ ਲੂਗਾ ਇਹ।
ਯਾਰ ਮੈਂ ਪਿੱਛੇ ਦਿਹਾੜੀ ਛੱਡਤੀ।
ਹਾਂ, ਕਹਿੰਦਾ ਪੱਚੀ ਕੰਮ ਕਰ ਲੋ।
ਹਾਂ ਛੱਡਤੀ।
ਬਾਪੂ ਕਹਿੰਦਾ ਪੱਚੀ ਵਾਗੇ ਮੈਂ ਚੱਜ ਦਾ ਹੀ ਲਿਆਊਗਾ ਮੈਂ।
ਆ ਨਾ ਠੀਕ ਹੈ।
ਹਾਂ
ਗੱਗਾ ਵੀ ਸਾਲਾ ਗੱਗਾ ਹੀ ਆ।
ਹਾਂ, ਇਹ ਜਿਹੇ ਕੰਮ ਗੰਗੇ ਦੇ।
ਉਹ
ਆਹ ਵੀ ਵੱਢਣੇ ਤੇ ਪਾਈਪਾਂ ਜਿਹੜੇ ਖਰਾਬ ਹੈ।
ਕਰਦੇ ਆ ਲੋਟ ਆ, ਮਾੜਾ ਲੱਦ ਲਵੇ ਗੱਡੀ।
ਸਪਲਾਈ ਵੱਢ ਨੂੰ ਵੱਢ ਦਿੱਤਾ।
ਉਹ ਲੰਬੇ ਲੱਦ ਲੂੰਗਾ।
ਉਹ
ਉਹ ਮੈਂ ਕਹਿੰਦਾ ਇਹਨੂੰ ਐ ਇਕੱਠੀ ਕਰ ਲਾ ਜਿਹੜੀ ਇੱਕੋ ਹੁੰਦੀ ਆ।
ਤਾਰ ਵੱਢ ਹੋ ਗਈ ਹੈ।
ਐਦਾਂ ਨਹੀਂ ਆਉਣੀ ਬਾਈ, ਫਿਰ ਤਾਂ ਟੈਂਪੂ ਆਉਣਾ।
ਤਾਰ ਵੱਢ ਹੋ ਗਈ।
ਵੜਤੀ।
ਹੂੰ, ਅਲੱਗ ਟੱਕੇ ਆ।
ਨਹੀਂ ਨਹੀਂ, ਵੱਡੀ ਤਾਂ ਨਹੀਂ ਹੋਈ। ਦੇਖੀ ਕਰੰਟ ਨਾ ਮਾਰ ਲਈ।
ਆਓ ਫਿਰ ਇਹਨੂੰ ਕੋ ਪਾ।
ਤਾਰ ਕੱਟ।
ਆਏ ਤਾਂ ਕੱਟਿਆ ਹੋਇਆ ਉਧਰ, ਕੱਟਿਆ ਤਾਂ ਹੈਗਾ ਅਸੀਂ।
ਹਾਂ, ਕਿਤੇ ਇੱਥੇ ਸਾਰੇ ਤੇਰੇ ਕੋਲ ਲੱਗ ਜਵੇ ਜਿੰਨੇ ਦੀਆਂ ਵੇਚੀਆਂ।
ਉਹ ਕੱਢਤਾ ਕੱਢਤਾ।
ਕੱਟਤੀ ਕੱਟਤੀ। ਹਾਂ, ਕੁਹਾੜੀ ਲੈ ਲਾਗੋ ਜੋ ਏ ਲਾਗੋ, ਇਹਨੇ ਕੁਹਾੜੀ ਨੂੰ ਦੰਦਾ ਪਾ ਦੇਣਾ।
ਇਹ ਇੱਥੇ ਤਾਂ ਯਾਰ ਤਾਂ ਸਾਡੀ ਕੁਆੜੀ ਦਾ ਕੰਮ ਕਰ ਦੇਣਾ, ਦੰਦਾ ਪੈ ਜਾਣਾ ਕੁਆੜੀ ਨੂੰ।
ਖੜ ਜਾ।
ਸਾਰਾ ਸਾਲਾ ਮੂੰਹ ਉੱਪਰ ਭਾਂ ਦਿਮਾਗ 'ਚ ਨਹੀਂ ਆ ਜਾ ਟੀਨਾ ਪਾੜੀਆਂ। ਵਾਹ,
ਢੰਗ ਹੈ ਭਾਈ, ਪੱਕਾ ਹੈ ਇਹ ਰੋਜ਼ ਦੇ
ਕੁਹਾੜੀਆਂ ਤਾਂ ਹੀ ਕਹਿੰਦੇ ਆ,
ਢੰਗ ਹੈ ਤਾਂ ਹੀ ਕਹਿੰਦਾ ਮੈਂ ਆਵੇ ਪਾੜ ਦੇਣੀ, ਕਹਿੰਦਾ ਇਹ ਤਾਂ ਪਾਟੂ ਖੱਦਰ ਮੰਗਣਾ ਇਹ ਪਾੜ। ਢੰਗ ਹੈ ਨਾ ਭਾਈ, ਠੀਕ ਹੈ ਗੱਲ।
ਕੁਹਾੜੀਆਂ ਤਾਂ ਹੀ ਕਹਿੰਦੇ ਇਹਨੂੰ।
ਲਓ ਤੇਰੇ ਸੂਰਮੇ ਵੱਡੀ ਵੀ ਆਏ ਆ ਦੇਖ, ਕਾ ਕੈਂਚੀ ਨਾਲ ਵੱਢੀ ਹੁੰਦੀ ਆ।
ਨਾਲ ਦੀ ਨਾਲ ਲੋੜ। ਹਾਂ,
ਢੰਗ ਹੈ ਇਹਨਾਂ ਨੂੰ।
ਲੈ ਹੁਣ ਤੁਹਾਨੂੰ ਲੈ ਜਿਹੜੀ ਨਾ ਸਾਰੀ ਪਿੱਛੇ ਫੱਟਾ ਹੈਗਾ ਏ।
ਇਹ ਨਸ਼ਾ ਵੀਰ ਮੈਂ ਇਹਦਾ ਗੇੜਾ ਬਣਾਤਾ, ਹੁਣ ਚਾਹੇ ਗੁਹਾਟੀ ਜਾਏ ਬੰਬੇ ਨੂੰ ਜਾ, ਗੱਡੀ ਲੋਡ ਕਰਤੀ ਦੀ
ਮੈਂ ਦਿਹਾੜੀ ਪੈ ਗਈ ਹੁਣ ਤਾਂ ਗੱਡੀ ਡੇਰੇ ਵੱਲ ਨੂੰ ਖਿੱਚਦੇ ਹੁਣ ਹੁਣ ਤਾਂ ਬੜੀ ਕਿਤੇ
ਹੁਣ ਨਹੀਂ ਘੁੰਮਣੇ ਦੀ ਲੋੜ ਤੈਨੂੰ। ਵੜਦੇ ਸਾਰੀ ਇਹਦਾ ਲੋਟ ਆ ਯਾਰ, ਆ ਸੌਦਾ ਵੀ ਮੈਨੂੰ ਪਤਾ ਨਹੀਂ ਲੋਕਾਂ ਨੂੰ। ਕਹਿੰਦਾ ਪਾੜ ਤਾਂ ਮੈਂ ਆਪੇ ਲੈਣੀ, ਬਸ ਕਿੱਕਣਾ ਪਾੜੂਗਾ ਸਾਰੀ ਜਿਹੜੀ ਪਾੜਨੇ ਪਾੜਨੇ ਲੱਜਣੇ ਇਹਨੂੰ।
ਅਰੇ ਮੈਂ ਪੰਜ ਮਿੰਟ ਚ ਲੱਦਣੀ ਰੇੜੀ।
ਅੱਗੇ
ਆ ਵੀ ਕੱਟ
ਹੈ
ਬੈੱਡ ਬਣਾ ਰਿਹਾ ਉੱਪਰ ਵੀ ਗੱਤਾ ਉੱਪਰ ਵਾਲੇ
ਹੋਰ ਆਹ ਵੀ ਵੜ ਦਿੰਦਾ ਯਾਰ ਹੁਣ ਤੂੰ ਪੈਰ ਫੜ ਕੇ
ਕਿਹੜਾ ਵੱਢਦੇ ਆ, ਵੱਢ ਲਾਂਦੇ ਇਹਨੂੰ।
ਵੱਢ ਲਾ।
ਬਾੜੀ ਤੇ ਇਹਦੇ ਤੱਤੀ ਪਾਣੀ ਲੱਗਣ ਦੇਣੀ।
ਕੀ ਬਾਤ ਦਾ ਨਹੀਂ ਪਤਾ।
ਜਾਂਦਾ ਸਿੱਧਾ ਹੀ
ਚੱਲ ਇਹਦਾ ਦਸ ਮਿੰਟ
ਰਾਤੀ ਬਾਈ ਨੇ ਕੰਮ ਚ
ਦੇਖਣਾ ਪੱਟ ਪੱਟ ਬੁਰਾ ਹਾਲ ਕਰ ਲਿਆ ਉੱਥੇ ਕੁਹਾੜੀ ਦੇ ਟੱਕ ਲੱਗਣਾ, ਸਾਰੀ ਟੀਮ ਪਾੜਦੀ ਕਰਨੀ। ਸੈਂਟਰ ਚੋਂ ਪਾੜਦੀ, ਸਾਈਡ ਤੇ ਨਹੀਂ ਪਾੜਦੀ ਟੀਮ।
ਉਹ ਟੱਕ ਤੋੜਨਾ ਪੈਂਦਾ।
ਹੋਰ
ਜਾਊਗੀ ਗੱਡੀ ਖੜੀ ਹੁੰਦੀ ਉਹ ਹੋਰ ਮਾਰਦੇ ਜਾਣਾ ਇਹਨੇ।
ਹੂੰ ਹੋਰ ਜਦ ਜਦ ਪਿੰਡ ਨਿਕਲਣਾ ਜਾ ਹੋਊਗੀ ਕਿਹੜੀ
ਇਹਦਾ ਬੈਲੈਂਸ ਸੈੱਟ ਕਰ ਲਈ, ਕਿਤੇ ਮੂਹਰੇ ਤਾਂ ਖੜੀ ਹੋ ਜਾਵੇ ਰੋਪੜ ਸਹੀ। ਪਿਛਲੇ ਟਾਇਰ ਲੱਗਣ, ਮੂਹਰਲੇ ਲੱਗਣੇ ਨਾ। ਹਾਂ,
ਕਰਦਾ ਕਿ ਤੂੰ ਇਹ ਇਹਦੇ ਉੱਪਰ ਰੱਖੀ ਨੂੰ ਕਹ, ਇਹਦੇ ਥੱਲੇ ਕਾਹਨੂੰ ਵੜੀ ਜਾਂਦਾ? ਓ ਉੱਪਰ ਰੱਖ ਇਸਕੇ ਇਸ ਕੋ ਬੰਨਣ ਨਹੀਂ ਉੱਪਰ ਉੱਪਰ।
ਇਹ ਉੱਪਰੇ ਰੱਖ ਦੂੰਗਾ ਯਾਰ। ਤੈਂ ਕਿਹਾ ਹੁਣ ਸਮਾਨ ਹੋਰ ਲੈਣਾ ਹੈ? ਹੈ ਆਜਾ ਹੋਰ ਭਰੂੰਗਾ ਉੱਪਰ।
ਇਹਦੇ ਖਬਰ
ਉਹਦੇ ਸੌਦਾ ਵੱਜੇ ਜਾਣਾ ਕੋਈ।
ਇਹਦੇ ਸ਼ਾਮ ਤੱਕ ਬੜਾ ਦੇਖਣਾ। ਇਹਨੇ ਗਾ ਕੇ ਛ- ਇਹਦੇ ਛੱਡਣੇ ਥੋੜੇ ਨੇ, ਖਰੀਦ ਕੇ ਛੱਡ ਜਾਣਾ ਸਮਾਨ।
ਖੜ ਜਾ ਯਾਰ।
ਬੱਚੇ ਤੂੰ ਨਾ ਬਣਾ ਲਈ।
ਉਹ ਨਹੀਂ ਲੋਟ ਆਉਣਾ ਤੇਰਾ ਯਾਰ।
ਵਿੱਚ ਨਹੀਂ ਫਸਣੀ ਯਾਰ ਇਹ।
ਟੇਢਾ ਕਰ ਲਾ, ਟੇਢੀ ਰੱਖ ਲੈ ਇੱਕ ਸਾਈਡ ਨੂੰ।
ਤਾਂ ਵਿੱਚ ਬਾੜਨੀ ਆ ਇਹ। ਹੱਥ ਬਚਾ ਲਈ ਕਿਤੇ ਡਾਕਟਰ ਕੋਲ ਨੂੰ ਲਿਜਾਣਾ ਪਵੇ।
ਉਹ ਫਿਰ ਤੂੰ ਆਏ ਢੇੜ ਉਰੇ ਤੇ ਆਏ ਲੰਬੀ ਢੇੜ
ਹਾਂ, ਲੰਬੀ ਢੇੜ ਫਿਰ
ਬਸ ਬਸ
ਖੜਨੀ ਹੋ ਨਹੀਂ।
ਫੜ ਤਾਂ ਜਾਣੀ, ਫੜ ਤਾਂ ਗਈ।
ਥੱਲੇ ਤੇ ਖਾਲੀ ਹੈ ਵਿੱਚ ਤੇ
ਹੂੰ
ਹੂੰ
ਤੇ ਫਿਰ ਤੂੰ ਲਾਈ ਲੰਬੀ ਢੇੜ ਕਿਤੇ, ਫਿਰ ਜੇ ਨਹੀਂ ਲੰਬੀ।
ਜੇ ਟੀਨ ਆਏ ਇਕੱਠੀ ਕਰਕੇ ਪਾਵੇ ਫੇਰ ਨਹੀਂ ਫਸ ਫਸੂ ਗੱਲੀ
ਲੰਬਾਈ ਹੋ ਜਾਣੀ ਆ।
ਹਾਂ ਹਾਂ
ਹੈਗੀ ਹੈ ਬਾਬੇ।
ਓਏ ਰੱਸੀ ਨਾਲ ਬੰਨ ਲੈ ਬਾਬੇ।
ਯਾਰ ਐ ਲੱਤ, ਹਾਂ ਬਾਬੇ, ਐ ਲੱਦ ਇਹਨੂੰ। ਇੱਥੇ ਤੇਰੀ ਰੱਸੀ ਵੱਜ ਜਾਣੀ, ਇੱਥੇ ਲਾ ਇਹਨੂੰ ਰੱਸੀ।
ਹੋਰ ਕਹਾਂ ਕਰਨੀ?
ਗਾਂ ਕਰ ਬਾ, ਇੱਥੇ ਲਾ ਇੱਥੇ ਇੱਥੇ ਤੇ ਲੋਡ ਕਰ, ਉਹ ਤੇਰੀ ਨਿਕਲ ਜਾਣੀ।
ਹਾਂ, ਇਹਦੇ ਪਰ ਸੈੱਟ ਕਰੀ ਜਾ,
ਇੱਥੇ ਤੇ ਕੁੰਡੀ ਮਾਰ ਦੀ ਰੱਸੀ ਦੀ।
ਬਿਲਕੁਲ।
ਕਰ ਦੇ ਲੋਡ।
ਜਿੱਦਾਂ ਮਰਜ਼ੀ ਰੱਸਾ ਪਾ ਲਈ, ਕੰਟਰੋਲ ਕਰ ਲਾ।
ਮੈਂ ਕਹਿੰਦਾ ਲੈ ਪੰਜ ਮਿੰਟ ਚ ਲੱਦ ਦੇਣੀ ਆ ਸਾਰੀ ਵੱਢ ਕੇ।
ਹੋ ਗਿਆ ਗਿਆ
ਹੈਂ,
ਸਹੀ ਆ।
ਦਿਮਾਗ ਤਾਂ ਉਧਰ ਚੱਲ ਰਿਹਾ ਬਈ, ਘਟਾ ਨਾ ਲੱਗ ਜਾਵੇ ਕਿਤੇ।
ਆ ਬੱਚਾ
ਟੀਨ ਟੂਨ ਦਾ ਕੋਈ ਚੱਕਰ ਨਹੀਂ ਇਹਨੂੰ।
ਦੇਖ ਇੱਧਰ ਮੰਜ਼ਲ ਲਿਆ ਕੇ
ਆ ਕਰੀ
ਥੋੜੀ ਥੋੜੀ ਕੰਡਾ ਤਾਂ
ਹਾਂ
ਲਾ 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 ਜਾਣਾ ਇਹਨੇ।
ਆ ਵੱਟਣਾ ਸੀ ਹੋਰ ਕਰ ਪੰਜ ਆ ਦਿਨ ਹੋਰ ਕਰ ਪੰਜਾਹ ਸੱਠ ਕਿਲੋ।
ਗੇੜਾ ਰੱਖਿਆ ਹੁਣ ਜਿੱਦਣ ਤੱਕ Shed ਨਹੀਂ ਪੈਂਦੀ। ਗਰੀਦਰ ਉਹ ਬੈਠ ਗਿਆ ਗੁਰੂ ਤੋਂ।
ਠੀਕ ਦੀ ਰਾਤ
ਹਾਂ
ਬਸ ਠੀਕ ਆ। ਹੱਥ ਚੱਕ ਲੈ ਪਾਸੇ।
ਵੀਰ ਜੀ, कबाड़ी दिया कि तूने दिया था कबाड़ी तूने कितना दिया है?
ਹਾਂ ਜੀ, ਹਾਂ ਆਏ ਨਹੀਂ ਕੋਈ ਸਵੇਰ ਦਾ। ਅੱਜ ਤਾਂ ਢੇੜ ਕੇ ਰੱਖਾ ਤੇ ਹੁਣ ਬੈਠੇ ਤੇ ਜਾਂ ਤੈਨੂੰ ਡੀਕਦਾ ਮੈਂ ਆਉਣੇ ਵਾਲਾ ਬੰਦਾ ਮੇਰੇ ਵਾਲਾ।
ਤੈਨੂੰ ਡੀਕਦਾ ਇਹ।
ਮੈਂ ਇਹ ਰੇਟ ਬਣ ਗਿਆ ਤਾਂ ਠੀਕ ਹੈ,
ਮਾਚੇ ਕਿ ਉਹੀ ਗੱਲ ਚੱਲਦੀ ਆ।
ਮੈਨੂੰ ਲੱਗਦਾ ਇਹਨੂੰ ਆਏ ਹੋਗਾ ਵੀ ਘਾਟਾ ਪੈ ਜਾਣਾ।
ਘਾਟਾ ਤਾਂ ਨਹੀਂ ਹੈਗਾ। ਵਜਨ ਤਾਂ ਦੇਖ ਲੈ ਕਿੰਨਾ ਰੇਟ ਸਿਰ ਸਹੀ ਉੱਪਰ ਜਾਣੀ ਖੜੀ ਤੇ ਜਾਣੀ ਹੈ। ਹਾਂ
देखिए वीर जी,
ਦਸ ਕਿਲੋ ਤੋਂ ਉੱਪਰ ਹੈਨਾ?
ਘਾਟਾ
आठ किलो
ਨਹੀਂ
ਨਹੀਂ,
आठ आठ किलो
ਉਹ ਪੁਰਾਣੀ ਟੀਨ ਆ।
ਘਾਟਾ ਵਾਧਾ ਹੈਗਾ ਕਰਮਾਂ ਦਾ। ਜੇ ਹੁਣ ਕੋਈ ਠੇਕੇਦਾਰੀ ਕਰਦਾ ਹੈ।
ਨਾ ਅਸੀਂ ਦੇਖ, ਨਾ ਤਾਂ ਅਸੀਂ ਚੁੱਕਿਆ ਏ, ਨਾ ਤੈਂ ਚੁੱਕਿਆ।
ਹਾਂ ਨਾ ਇਹਨੇ ਜੋਖਿਆ ਇਹ ਲੰਦੇ ਉੱਕਾ ਲੋਹਾ, ਲੋਹਾ ਹੀ ਉੱਕਾ ਲੰਦਾ ਇਹ ਚੌਦਾਂ ਟੀਨਾ ਹੈ।
ਹਾਂ
ਮੋਟਰ ਬਚਾ ਲਈ ਮੇਰੀ ਕਿਤੇ ਪੱਚੀ ਸੌ ਪੈਂਤੀ ਸੌ ਮੋਟਰ ਲਿਆਉਣਾ ਪੈ ਜਾਵੇ।
ਉਹੀ ਚੀਜ਼ ਹੋ ਗਈ ਰਾਜ ਬੜੀ ਨਾ।
ਉਹ ਉੱਥੇ ਚੋਰੀ ਹੋ ਗਈ ਯਾਰ ਅੱਡੇ ਪਰ, ਉਹ ਬੱਲੂ ਦੀ।
ਕਿਤੇ ਉਹ ਮੋਟਰ ਮੋਟਰ ਵਾਲੇ ਦੀ ਕਾਦੀ
ਹਾਂ ਸਾਰਾ ਸਮਾਨ ਚੱਕ ਲਏ, ਮੋਟਰਾਂ ਚੱਕ ਲਏ ਕਹਿੰਦੇ ਛੇ ਸੱਤ ਰਾਤ
ਰਾਤ
ਬਸ ਯਾਰ,
ਸਾਰੇ ਤਾਰਾਂ ਜਿੰਨੀਆਂ ਤੇ ਸਾਰਾ ਕੁਝ ਚੱਕ ਲਏ ਗਏ ਸਾਰੇ।
ए ये खैराबाद स्कूल के सिलेंडर, चूल्हा, परसों चौथा रोज बात हो।
ਹਾਂ, ਰਾਤ ਵਾਹ।
ਚੱਲ ਲੱਗ ਗਿਆ ਉਹੀ ਕੰਮ ਫੇਰ ਹੁਣ।
ਚੋਰੀ ਬਹੁਤ ਹੋ ਗਈ,
कंप्यूटर कंप्यूटर
ਹਾਂ, ਚੋਰੀ ਬਾਅਦ ਕਿ ਆ
ਚੋਰੀ ਵੱਧ ਗਈ ਹੁਣ।
ਇੱਧਰ ਨੂੰ ਆਉਣ ਲੱਗ ਗਏ।
ਪਿੰਡ ਦੇ ਨਾਲ ਤੇ ਪਾੜ ਦੇ ਦੁਕਾਨ ਦੇਖ ਤਾਂ ਸਹੀ ਤੂੰ। ਕਹਿੰਦਾ ਛੇ ਸੱਤ ਮੋਟਰਾਂ ਦੀਆਂ ਬਾਈ ਟੁੱਲੂ ਪੰਪ ਤੇ ਕਈ।
ਟੁੱਲੂ ਉਹ ਦਾ ਦਾ ਬੱਲੂ ਲੈ ਦੱਸ ਯਾਰ, ਧੱਕਾ ਹੋ ਗਿਆ ਵਿਚਾਰੇ ਨਾਲ, ਗਰੀਬ ਨਾਲ।
ਹਾਂ ਹਾਂ, ਉਹ ਤਾਰਾਂ ਦੇ ਰੋਲ ਤੇ ਬੜੇ ਬੜੇ ਰੋਲ, ਕਹਿੰਦਾ ਦੋ ਤਾਂ ਮੇਰੇ ਤਾਰਾਂ ਦੇ ਤੇ ਪਏ ਦੋ ਤਿੰਨ, ਕਹਿੰਦਾ ਉਹ ਵੀ ਚੱਕ ਲੈ ਗਏ
ਕਿਆ
कंप्यूटर था,
ਐ ਤਾਂ ਸਾਲਾ ਭੇਤੀ ਬੰਦੇ ਦਾ ਹੀ ਕੰਮ ਹੁੰਦਾ,
ਸਮਾਜੀ ਵਾਲੀਆਂ ਹੁੰਦੀ ਜਿਹੜੀਆਂ।
ਹੁਣ ਭੇਤੀ ਦਾ ਹੀ।
ਰੋਟੀ ਦਾ ਹੀ।
ਕਿਆ ਕੋਈ ਬੰਦਾ ਕੰਮ ਕਰ ਲਵੇ।
ਆਹੋ,
ਹਾਂ
ਹਾਂ।
ਉਹੀ ਗੱਲ ਹੈ ਜੇ ਕਰਦੇ ਉਹਨੂੰ ਹੁਣੀ ਇਹ ਰੋਟੀ
ਗਰੀਬ ਬੰਦਾ ਕਰੂੰਗਾ ਵੀ
ਹਾਂ
ਖਾ ਦਿੰਦੇ।
ਕਿਆ ਯਾਰ, ਉਹਨੂੰ ਵਿਚਾਰੇ ਦੇ ਸਾਰਾ ਗਲ ਪੈ ਗਿਆ ਉਹਦੇ।
ਹੈਂ?
ਕਿਆ ਕਰੂਗਾ ਬੰਦਾ?
ਦੱਸ ਕੱਲੇ ਮਿਲਿਆ ਤਾਂ ਆਪਾਂ ਨੂੰ,
ਕੱਲ ਕੇ ਰਾਤ ਹੋਈ ਆ ਕਹਿੰਦਾ
ਆਪਾਂ ਨੂੰ ਮਿਲਿਆ ਤਾਂ।
ਉੱਥੇ ਖੜੇ ਤੇ ਬੰਦੇ ਬਾਹਰ ਕਿਆ ਗੱਲ ਕਹਿੰਦੇ ਅੱਜ ਚੋਰ ਦੁਕਾਨ ਪਾ ਲਈ। ਕਹਿੰਦਾ ਜਿਹੜੀ ਗੱਡੀ ਵਾਲਾ ਜੈਕ ਨਹੀਂ ਹੁੰਦਾ ਉਹ ਲਾ ਕੇ ਸ਼ਟਰ ਤੋੜਿਆ, ਚੱਕਿਆ ਉੱਪਰ ਵੀ ਖੜਾਕਾ ਨਾ ਹੋਵੇ।
ਲੈ।
ਗੱਡੀ ਵਾਲਾ ਜੈਕ ਲਾਇਆ ਵਾ ਤਾਂ ਕਹਿੰਦੇ ਵੀ ਉਹ ਗੱਡੀ ਵਾਲਾ ਜੈਕ ਨਾਲ ਹੁਣੀ ਨਿਸ਼ਾਨੀ ਨਹੀਂ ਹੋਣੀ, ਉਹਨੇ ਚੱਕਿਆ ਕਹਿੰਦੇ।
ਜਿਹੜਾ ਗੱਡੀ ਨੂੰ ਲੱਗਦਾ ਐ ਹੁੰਦਾ
ਹਾਂ, ਉਹ ਐਂ ਇਕੱਠਾ ਕਰ ਦਿੰਦਾ।
ਹੂੰ।
ਲੰਬਾ ਜਿਹਾ।
कंप्यूटर भी ले गया।
ਵੀ
हाँ, कंप्यूटर, चूल्हा, गैस।
ਬੁਰਾ ਹਾਲ ਹੈ ਬਾਈ ਲੋਕਾਂ ਦਾ, ਡੱਕਾ ਤੋੜ ਚੋਰੀਆਂ ਪਰ ਹੋ ਗਏ।
ਕੰਮ ਕਰਦੇ ਨਹੀਂ ਹੈਗੇ, ਕੰਮਾਂ ਨੂੰ ਨੱਠੇ ਫਿਰਦੇ ਆ।
ਨਸ਼ਾ ਪਤਾ ਜ਼ਿਆਦਾ ਹੋ ਗਿਆ।
ਨਸ਼ਾ ਪੱਤਾ ਜ਼ਿਆਦਾ ਹੈ, ਕੰਮਾਂ ਨੂੰ ਫਿਰਦੇ ਨੱਠੇ ਬਸ।
ਹੂੰ
ਵੀ ਭੈਣ ਦੱਸ ਅਗਲੀ ਉਂਗਲੀ ਚੱਕ ਲੈ ਤੂੰ।
ਆਪਣਾ ਆਪਣੇ ਨੇ ਕਿਹਾ ਉਹਨੇ ਭੰਗ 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 ਦੇ ਭਾੜੇ ਦੇ ਕੇ ਪਰੇ ਹੋਣਾ ਗਾਹਾਂ, ਜਿਹਨੇ ਵਿਚਾਰੇ ਦੀ ਹੈਗਾ ਉਹ ਦੁਬਾਰੇ ਤੇ ਕੰਮਣ ਛੱਡ ਗਿਆ।
ਹੋਰ
ਹੋਰ
ਕਿਸੇ ਟਾਈਮ ਬੰਦੇ ਕੋਲ ਪੈਸਾ ਹੁੰਦਾ, ਕਿਸੇ ਟਾਈਮ ਨਹੀਂ ਹੁੰਦਾ। ਉਹਦੀ ਤਾਂ ਦੁਕਾਨਦਾਰੀ ਜਾਂਦੀ ਲੱਗੀ। ਬੁਰਾ ਹਾਲ, ਲੋਕ ਸਾਲੇ ਹੋਰ ਚੋਰੀ ਵੱਲ ਨੂੰ ਗਏ।
ਜਿਹੜਾ ਇੱਥੇ ਆ ਸੀਟ ਤੇ ਉੱਚੀ ਆ ਜਾਣੀ ਤਾਂ, ਸੀਟ ਤੇ ਉੱਚੀ ਆ ਜਾਣੀ ਤਾਂ ਇਹਦੀ ਸੀਟ ਦੇ ਬਰਾਬਰ।
ਹੂੰ ਸੀਟ ਦੇ ਥੱਲੇ ਰੱਖੀ ਕਿਤੇ, ਉੱਪਰ ਚਲਾਉਣੀ ਵੀ ਆ ਇਹ।
ਹਾਂ, ਵੀ ਦੇਖ ਗਿਆ ਜੇ ਕਵਾੜ ਥੱਲੇ ਛੱਡਿਆ ਬਈ ਇਹਨੂੰ ਉਹਦੀ ਤਾਂ ਲੱਦਣਾ ਉੱਪਰ।
ਹਾਂ,
ਆਹ ਟਿਫਨ ਨਹੀਂ ਆਪਾਂ ਨਹੀਂ
ਹੋਰ ਲੈਣਾ ਦੇਖ ਲੈ।
ਗਲਾਸ ਜਿਹਾ ਕੰਮ ਦਾ ਹੈ ਇੱਧਰ ਤੇ, ਕਿੱਡਾ ਗਲਾਸ ਹੈ
ਕਿਹੜਾ?
ਕਿੱਲੋ ਵਾਲਾ।
ਆਹ ਦੇ ਮੂਹਰੇ।
ਆਹ
ਹੂੰ
ਅੱਧਾ ਕਿਲੋ ਦਾ ਹੋਣਾ।
ਕਿੱਲੋ ਦਾ ਕਿੱਥੇ ਦੇਉਂਗੇ? ਅੱਧਾ
ਦਿਖਾਈ।
ਬਾਰਾਂ ਸੌ ਦੀ ਤੇ ਭਾਂਡੀ ਲੈ ਲੈ
ਕਿੱਲੋ ਦਾ ਹੋਣਾ।
ਅੱਛਾ,
ਵੀਰ, ਬਾਰਾਂ ਸੌ ਦੀ ਭਾਂਡੀ ਦੀ।
ਹੋਰ ਜਾ ਕੇ ਨਿਬੇੜ ਕੰਮ।
ਕਿਆ ਕਹਿਣਾ ਪਹਿਲੇ ਵੀ ਕੰਮ
ਆ ਗਿਆ
ਟਿਫਨ ਹੈ। ਮੈਂ ਤਾਂ ਆਦੇ ਢੱਕ
ਢਿੱਡ ਦੀ ਕਿੱਕਣਾ ਦੇ ਲੈ। ਮੂਹਰੇ ਵੇਟ ਰੱਖੇ ਇਹਦੇ ਮੂਹਰੇ ਨੂੰ ਕਰ ਲੋ।
ਦਲਵੀਰ ਹੋ ਗਿਆ ਉਹੀ ਕੰਮ ਹੈ।
ਬ੍ਰੇਕ ਲਾ ਕੇ ਪਿੱਛੇ ਦੇ ਯਾਰ।
ਇਹ ਖੜੀ ਹੋ ਗਈ ਉਹ ਲੱਗ।
ਰੇੜੀ ਚੱਕ ਹੁੰਦੀ ਆ, ਰੇੜੀ ਚੱਕ ਹੁੰਦੀ ਆ।
ਚੱਲ ਬਸ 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 ਨਿਕਲ।
ਮਾੜੀ ਜਿਹੀ ਬਣਾ ਦੇ ਇਹਦੇ ਨਾਲ, ਮੈਨੂੰ ਲੱਗਦਾ ਰੇੜੀ ਖੜੀ ਹੁੰਦੀ ਉਰੇ ਤੇ।
ਟਾਇਰਾਂ 'ਚ ਹਵਾ ਵੀ ਘੱਟ ਆ।
ਵਜਨ ਵੀ ਹੈਗਾ ਏ।
ਸੌ ਕੁਇੰਟਲ ਮਾਲ ਲੱਤਾ ਉੱਪਰ।
ਲੋ ਬਾਈ, ਲੱਦ ਤਾਂ ਆਪਾਂ ਨੇ ਹੁਣ ਗੱਡੀ ਲੋਡ ਕਰਤੀ ਦਲਵੀਰ।
ਹੁਣ ਬਾਹਰ ਦੇ ਦੇ ਕਿੱਕਣਾ ਨਿਕਲਦੀ।
ਹੁਣ ਇਹਨੇ ਸਿੱਧਾ ਉੱਥੇ ਨੂੰ ਜਾਣਾ ਲੱਦ ਕੇ।
ਉਹ ਪੀਪਾ ਤਾਂ ਨਹੀਂ ਗਿਰੂ।
ਨਾ ਨਾ, ਜਿਆਦਾ ਆਹ ਬੰਨ ਹੋ ਗਈ ਫੇਰ ਨਹੀਂ ਜਾਂਦਾ ਕਿਤੇ। ਗੁਰਿੰਦਰ, ਗੱਡੀ ਲੋਡ ਹੋ ਗਈ।
ਗੱਡੀ ਗਿਰਨੀ ਤੇ ਗੋਹੇ ਚ ਜਾ ਕੇ।
ਆਹ ਵੀ ਇੱਧਰ ਤੇ ਇੱਧਰ ਦੀ ਬਣਨੀ ਆ।
ਜਦ ਉਲਟ ਜਾਂਦੀ ਨਾ, ਉਹ ਉਲਟੇ ਦੀ ਉਲਟੇ ਦੀ ਜੇ ਜਾਣਾ ਤਾਂ ਗੋਹੇ ਚ ਮੂੰਹ ਪੈ ਜਾਣਾ।
ਆ ਤੇਰੇ ਅੱਖ 'ਚ ਪੈ ਗਈ ਯਾਰ ਇੱਟਾਂ।
ਉਹ ਹੱਥ ਮਾਰੀ ਤਾਂ ਪੈਣਾ, ਹੱਥ ਮਾਰੀ ਤਾਂ ਪੈ ਜਾਣਾ, ਹਟ ਜਾ।
ਆ ਤੇਰੇ ਹੈ ਵੀ ਬੱਤੀ ਦੰਦ
ਕੁਹਾੜੀ ਦਾ ਹੋ ਗਈ ਸਾਲੀ ਚੜਾਉਣੀ ਜਾਊਗੀ, ਇੱਟਾਂ ਪਰੇ ਮਾਰੀ ਗਿਆ।
ਹੈ।
ਆ ਦੇਖ,
ਟੀਨੀ ਵੀ ਦੇ ਲੈ, ਕੰਮ ਵੀ ਦੇ ਲੈ, ਕਿੰਨਾ ਕਰਤਾ।
ਕੰਮ ਬਹੁਤ ਕਰਤਾ ਇਹਨੇ।
ਉਹ ਯਾਰ ਉਹਦੀ ਰੇੜੀ ਦੱਬ ਲੈ, ਮੈਨੂੰ ਆਏ ਆ ਵੀ ਦੁਬਾਰੇ ਲਦਾਉਣਾ ਪੈਣਾ ਉਹਦੇ ਨਾਲ।
ਹੂੰ
ਨਹੀਂ ਨਹੀਂ,
ਗੱਡੀ ਦੇ ਲੈ ਲੱਦਤੀ ਭਾਈ, ਉਰੀ ਤੇ ਫੁੱਲ ਕਰਤੀ ਕਰਤੀ ਜੀ ਲੋਡ ਗੱਡੀ।
ਵੇਟ ਮੂਹਰੇ ਜ਼ਿਆਦਾ।
ਬਸ ਤਿਆਰੀ ਆ ਜੀ ਹੁਣ।
ਨਹੀਂ ਹਾਂ ਵਾਹ ਨਾ ਖੜੀ ਹੋ ਜਾਵੇ ਇੱਧਰ
ਪਤਾ ਨਹੀਂ ਤੁਹਾਨੂੰ ਪਤਾ ਨਹੀਂ ਹੈਗਾ ਮੈਂ ਉੱਧਰ ਕਿਉਂ ਗਿਆ ਤਾ।
ਹੂੰ
ਪਾਣੀ ਪੀਣ ਗਿਆ ਤਾਂ ਪਾਣੀ
ਐ ਨਾ ਕੁੰਡੀ ਦਾ ਬੰਨਣਾ ਹੈ।
ਹੂੰ
ਪਾਣੀ ਪੀਣ ਗਿਆ ਤਾ।
ਪਾਣੀ ਵੀ ਗਿਆ,
ਚੱਲ ਚੱਲ, ਹਾਂ ਖਿੱਚ ਦੇ ਹੋਰ।
ਬੰਦ ਮਾ ਬੰਦ।
ਜ਼ਿਆਦਾ ਲੋਡ ਨਾ ਪਾਈ, ਮੂਰੇ ਚੱਕ ਹੋਣੀ ਰੇੜੀ।
ਹਾਂ
ਚੱਕ ਕੇ ਗੋਹੇ ਚ ਸੁੱਟ ਜਾਣਾ ਮੂੰਹ।
ਹੈ, ਹੁਣ ਨਹੀਂ ਲੱਦ ਹੋਣਾ
ਲੋ ਬਾਈ ਗੱਡੀ ਲੋਡ ਆ ਹੁਣ, ਫਿਰ ਦੇਖਦੇ ਆ ਅਗਲੀ ਕਾਰਵਾਈ।
ਹੁਣ ਤਾਂ ਕਹਿੰਦਾ ਮੈਂ ਚੱਲਿਆ ਸਿੱਧਾ, ਹੁਣ ਚੱਲਿਆ ਕਹਿੰਦਾ ਮੈਂ ਸਿੱਧਾ, ਹੁਣ ਮੈਂ ਸਿੱਧਾ ਚੱਲਿਆ ਕਹਿੰਦਾ ਘਰ ਨੂੰ।
ਹੈ।
ਆ ਇਹਨੂੰ ਪਿੱਛੇ ਪਾਉਣਾ ਏ,
ਅੱਛਾ,
ਹੁਣ ਕਸਰ ਆ ਲੱਦਣੇ ਦੀ, ਗੱਡੀ ਦਾ ਫੁੱਲ ਹੈ, ਖਿੱਚ ਕੇ ਵੀ ਲਿਜਾਣੀ ਆ ਇਹ।
ਗੱਡੀ ਇਹੀ ਹੁਣ ਆਰਾਮ ਨਾਲ ਚਲੇ ਜਾਵੇ ਬਹੁਤ ਆ, ਇਹੀ
ਹਾਂ
ਰੱਸੀ ਵੱਢੂਗੀ ਤਾਂ ਨਹੀਂ ਹੈ?
ਆਰਾਮ ਨਾਲ ਚਲੇ ਜਾਵੇ ਹੁਣ।
ਬਾਬੇ ਰੱਸੀ ਵੜ ਦੇਣੀ ਨੇ ਤੇਰੀ।
ਨਹੀਂ ਨਹੀਂ, ਬਾਬੇ ਨੇ ਕਟਾ ਟਾਪ ਜਿਹੜਾ ਆਰਾਮ ਨਾਲ ਚੱਲ ਰਿਹਾ।
ਗੱਤਾ ਲਾ ਦੇ, ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ ਓ ਬਾਬੇ, ਇੱਕ ਮਿੰਟ ਖੜ ਜਾ।
ਉਹ ਬੱਲੇ ਤੇਰੇ, ਉਹ ਬੱਲੇ ਤੇ
ਢਿੱਲੀ ਛੱਡ ਰੱਸੀ,
नहीं छोड़ दो, नहीं कटेगा।
ਉਹ ਵੱਢ ਹੋ ਜਾਣਾ ਇਹਨੇ।
ਵੱਢ ਹੋ ਜਾਣਾ।
ढीला है, ढीला ढीला है।
ਇਹ ਠੀਕ ਆ ਜੀ, ਢਿੱਲਾ ਹੈ।
ਇਹ ਤਾਂ ਊਂ ਮੜਾ ਹੀ ਸਪੋਰਟ ਜੀ ਲਾਈ ਆ।
ਲਾਉਣ ਧੱਕਾ ਲਾ ਕੇ ਬਾਹਰ ਕੱਢਣਾ ਪੈਣਾ ਇਹਨੂੰ।
ਧੱਕਾ ਨਹੀਂ
ਹੂੰ
ਹੁਣ ਤਾਂ ਇਹ ਸਟੰਟ ਕਰਦਾ ਚੱਲ ਜਈ ਸਰੇ ਤੇ
ਆਖ ਨਹੀਂ ਹੋਣੀ।
ਖੁੱਲਾ ਟਾਇਰ ਤਾਂ ਲਾਉਣਾ ਇੰਨੀ ਨੇ।
ਨਾ ਇਹਨੇ ਆਪ ਬਹਿ ਜਾਣਾ ਮੂਰੇ।
ਉਹ ਬੱਚੇ ਤੇ ਕਿਤਨੀ ਪਊ।
ਕਾਟੋ ਗੱਡੀ ਬਾਈ, ਬੈਕ ਕਰ ਦੋ ਆਰਾਮ ਨਾਲ, ਆਰਾਮ ਨਾਲ।
ਹੌਲੀ ਹੌਲੀ ਤੂੰ ਮੂਹਰੇ ਦੱਬ ਕੇ ਰੱਖ ਯਾਰ, ਮੈਂ ਚੜਾਉਂਦਾ ਇਹਨੂੰ।
ਏ ਦਲ ਵੀਰ ਚਕਾ ਮਾੜਾ ਜਾਓ, ਪਰਲੀ ਸਾਈਡ ਜ਼ੋਰ ਲਵਾਓ।
ਯਾਰ ਗੱਲ
ਇੱਕ ਵਾਰ ਥੱਲੇ ਤਰਵਾ ਦੋ, ਫਿਰ ਇਹਨੇ ਲੈ ਜਾਣੀ ਸਿੱਧੀ ਰੇੜੀ ਹੋ ਗਈ।
ਇੱਕ ਮਿੰਟ, ਹੈਲੋ,
ਉਹ ਹੱਥ ਬਚਾ ਕੇ ਪਾਇਓ।
ਇੱਕ ਮਿੰਟ ਦੱਸਦਾ ਮੈਂ ਤੈਨੂੰ, ਇੱਕ ਮਿੰਟ। ਇਹਦਾ ਮੂਹਰੇ ਟਾਇਰ ਦੇਖਣ ਦੇ ਮੈਨੂੰ।
ਲਾਪੀ ਫੜੀ ਮਾੜਾ।
ਨਾ ਨਾ ਇੱਥੇ ਮੋੜ ਨਹੀਂ ਦੇਖਦਾ ਜਾਈਂ ਤੂੰ,
ਉਹ ਤਾਰ ਇੱਧਰ ਤੇਰੇ ਵੱਜਣੀ ਟੀਨ।
ਇੱਥੇ ਖੜੀ ਨਾ ਕਰੋ ਯਾਰ।
ਉਹ
ਆਪ ਨੂੰ ਗੇਰੀ ਥੋੜੀ ਕਰਦੇ।
ਕੋਈ ਦਾ ਟਾਇਰ ਨਾ ਤੋੜ ਦਿਓ ਤੁਸੀਂ। ਕਰਤੀ ਘੁਮਾ
ਓ।
ਦੇਖੀ ਦੇਖੀ ਨੂੰ ਹੁਣ ਕਹਿੰਦਾ ਸਾਨੂੰ ਉੱਪਰ ਦੀ ਧੱਕਾ ਲਾ ਕੇ ਨਾਲ ਜਾਣੀ ਪਊ।
ਉਹੀ ਕੰਮ ਹੋ ਗਿਆ ਜਿਹੜਾ ਪਹਿਲਾਂ। ਕਚਰੇ ਵਾਲੇ ਤੋਂ ਆਏ।
ਚੱਲ ਚੱਲ ਬਈ,
ਗੱਡੀ ਲੋਡ ਜ਼ਿਆਦਾ ਹੋ ਗਈ।
ਗੱਡੀ ਹੌਲੀ ਹੌਲੀ ਲੋੜ ਹੈ
ਬਾਬਾ ਖੁਸ਼ ਹੋ ਗਿਆ ਵੀ ਵਜਨ ਹੈਗਾ ਏ।
ਆਰਾਮ ਨਾਲ, ਆਰਾਮ ਨਾਲ, ਖਿੱਚ ਖਿੱਚ ਕੇ
ਨਹੀਂ ਤਾਂ ਖੁਸ਼ ਹੋ ਗਿਆ।
ਖਿੱਚ ਕੇ ਖਿੱਚ ਕੇ ਖਿੱਚ ਕੇ
ਕੱਟ ਦੇ, ਕੱਟ ਕੇ ਹੁੰਦੀ ਆ ਸਮਾਨ।
ਗੋਡੇ ਮਰਿਆ ਪਾਉ ਆਰਾਮ ਨਾਲ ਤਾਰੀ।
ਪਹਿਲਾਂ ਚੜਾ ਤਾਂ ਲਵੇ ਤਰੂਗਾ ਤਾਂ ਸਾਰਾ।
ਆਏ
ਲੋਡ ਖਾ ਗਈ ਗੱਡੀ।
ਨਿਕਲਾ ਕਿਤੇ ਹੋਈ ਆ ਵੀਡੀਓ ਨਹੀਂ ਹੈਗੀ ਕਿ ਖੱਚਰ ਵਾਲੀ, ਖੱਚਰ ਉੱਪਰ ਐਂ ਕਰਦੀ ਸੀ, ਉੱਪਰ ਪੈਡਲ ਮਾਰੇ ਬੈਠਾ, ਵਜਨ ਜ਼ਿਆਦਾ ਹੋ ਗਿਆ।
ਓਏ ਲੈ ਰੁਕੀ।
ਹੜ ਗਈ।
ਹਟ ਜਾ ਯਾਰ, ਇਹ ਲਾਲਚ ਕਰਦਾ ਵੀ ਦੋ ਗੇੜੇ ਲੈਣਾ,
ਇਹ ਲੈ ਉਹ ਤੇ ਚੱਕ ਹੁੰਦੀ
ਗਿੱਟ ਟਰੈਕ ਬਣਾ ਖੜੀ ਹੁੰਦੀ ਮੂਹਰੇ ਤੇ।
ਆਰਾਮ ਨਾਲ ਜਾਈ, ਆਰਾਮ ਨਾਲ। ਉਹ ਨਹੀਂ, ਉਹ ਉਹ ਖੁਸ਼ ਹੋ ਗਿਆ, ਉਹਨੂੰ ਐ ਵੀ ਘਾਟਾ ਨਾ ਪੈ ਗਿਆ, ਮੈਨੂੰ ਬਹੁਤ ਚਾਅ ਆ।
ਵਜਨ ਤਾਂ ਬਹੁਤ ਹੈ,
ਵਜਨ ਬਥੇਰਾ ਹੋ ਗਿਆ।
ਵਜਨ ਬਹੁਤ ਹੈ, ਘਾਟਾ ਨਾ ਪਵੇ।
ਵਜਨ ਬਾਅਦ ਦਾ ਘਾਟਾ ਨਹੀਂ ਪੈਂਦਾ ਉਹਨੂੰ।
ਹੂੰ।
ਨਾਲੇ
ਉਹੀ ਆ, ਘਾਟਾ ਨਾ,
ਬਚ ਗਈ ਗੱਡੀ ਪਾਪਾ, ਬਚ ਗਈ ਗੱਡੀ
ਤਾਕੂ ਦੀ ਵੀ ਬਹੁਤ ਸਹੀ ਹੈ, ਬਿਨਾਂ ਤੋਲੇ ਦੇ ਲੋਹਾ ਲੰਦਾ ਹੋ ਜਾਂ ਲੰਦਾ।
ਗਰੀਬ ਬੰਦੇ ਨੂੰ ਨਾ ਘਾਟਾ ਪੈ ਜਾਵੇ ਵਿਚਾਰੇ ਨੂੰ।
ਪਾਪਾ, ਬਚ ਗਈ ਪਾਪਾ, ਬਚ ਗਈ ਗੱਡੀ।
ਹਾਂ, ਜਦ ਘਾਟਾ ਪੈ ਗਿਆ ਛੱਡ ਦੂਗੇ ਦੋ ਸੌ ਰੁਪਏ, ਤਾਂ ਵੀ ਕੁਛ
ਹਾਂ,
ਆਣਾ ਤਾਂ ਗੋਹੇ ਚ
ਨਹੀਂ ਯਾਰ।
ਕੱਲ ਦੱਸੇ ਦੇਣਾ ਤੈਨੂੰ।
ਉਹ ਘਾਟਾ ਨਹੀਂ ਪੈਂਦਾ, ਮੈਨੂੰ ਪਤਾ। ਉਹ ਜਦ ਨਾ ਸੌਦਾ ਮਾਰਨਾ,
ਹਾਂ,
ਕਾਹਨੂੰ ਤਾਂ ਹੈ
ਕਦੇ ਤੋਲ ਕੇ ਲੋਹਾ ਲੰਦਾ ਹੀ ਨਹੀਂ ਇਹ। ਇਹਨੂੰ ਉੱਕਾ ਸੌਦਾ ਮਾਰਨਾ।
ਉਹ ਵੀ ਉਹ ਕੁਇੰਟਲ ਖਾਸਾ ਹੁੰਦਾ ਇਹਨਾਂ ਕੋਲ ਲੋਹਾ, ਇਕੱਠੇ ਮੈਂ ਜ਼ਿਆਦਾ ਚਲੇ ਜਾਂਦਾ ਏ।
ਜਾਂ ਰੋਜ਼ ਦਾ ਕੰਮ ਹੈ, ਬੰਦੇ ਨੂੰ ਤੱਕ ਹੋ ਜਾਂਦੀ ਹੈ।
ਕੋਈ ਕੰਮ ਆ।
ਆਪਣਾ ਵੀਹ ਰੁਪਏ ਲੈਂਦੇ, ਹੁਣ ਤਾਂ ਇਹ ਜ਼ਿਆਦਾ ਵੇਚਦੇ ਇੱਥੇ।
ਹੂੰ।
ਹਾਂ, ਹੁਣ ਤੇ ਯਾਰ ਇਹ ਹੁਣ ਵੀਹ ਰੁਪਏ ਲਾਈ ਸਾਲੀ ਪਨੀਰ,
ਇਕੱਠੇ ਮੈਂ ਇਹਨਾਂ ਨੂੰ ਫਾਇਦਾ ਵੇਚ ਕੇ ਉਹ ਢੇਰ ਲਾ
ਉਹ
ਉਹਨੇ ਉਹ ਗੈਸ ਲਾ
ਲੈਣਾ ਉੱਥੇ ਜਾ ਕੇ।
ਲੈ, ਇਹਨੇ ਤਾਂ ਉੱਥੇ ਤੋਲ ਕੇ ਦੇਣੀ ਨੇ ਵੀ ਤਾਂ ਯਾਰ ਚੱਕਣਾ
ਲਿਆ। ਤੂੰ ਕਹਿ ਇਹ ਤਾਂ ਬੰਦੇ
ਹੂੰ। ਇਹ ਤਾਂ ਗੱਡੀ ਭਰਾਉਣੀ ਸਿੱਧੀ ਉੱਥੇ ਤੇ ਯਾਰ, ਅੱਧੀ ਲੋਹੇ ਦੀ।
ਜਣੀ ਜਣੀ ਇਹ ਨਾ ਲੰਦਾ ਹੀ ਬਿਨਾਂ ਤੋਲੇ ਦੇ ਲੋਹਾ।
ਕਿਸੇ ਦਾ।
ਐਂ ਉਹ ਕਹਿੰਦਾ ਸੁੱਕਾ ਸੌਦਾ ਕਰ ਲਓ ਜੀ। ਮੈਂ ਤਾਂ ਖੁੰਝਾ ਜਿਹਾ ਦਿਖਾਉਂਦਾ ਕੁਆੜ ਪਿਆ, ਮੈਂ ਕਰ ਲਾ ਸੌਦਾ। ਆਹ ਖੁੰਝੇ ਜਿਹਾ ਸਿੱਟੀ ਜਾਂਦਾ, ਮੈਂ ਕਰ ਲਾ ਉੱਕਾ ਸੌਦਾ। ਐਂ ਤਾਂ ਆਪਾਂ ਨੂੰ ਪਤਾ ਵੀ ਹੁੰਦਾ ਵੀ ਇੰਨਾ ਕਿ ਸਮਾਨ ਆ ਇਹ, ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ।
ਹੂੰ, ਸਭ ਕੁਝ ਪਤਾ ਹੁੰਦਾ।
ਲੈ ਪੈਪਾਂ ਜੀਆਂ ਵੱਢੀਏ ਯਾਰ, ਆ ਜਾ।
ਹਾਂ,
ਪੇਪਰ ਇਹ ਵੱਟ ਦੋ ਕਿਤੜਾ
ਲਿਆ
ਕਿੱਕਣਾ ਵੱਢਣੀ ਆ ਇਹ?
ਗ੍ਰਾਈਂਡਰ ਹੈਗਾ ਇਹ
ਗ੍ਰੈਂਡਰ ਨਹੀਂ ਹੈਗਾ, ਗ੍ਰੈਂਡਰ ਆ
ਹੂੰ, ਕਿਆ ਏ?
ਵੀ, ਆਹੀ ਪੈਪਾਂ ਨਾਲ ਸਰ ਜਾਣਾ ਇੱਧਰਲਾ ਡੰਗਰਾਂ ਡੰਗਰਾਂ ਵਾਲਾ ਦਾ।
ਗ੍ਰੈਂਡਰ।
ਉਹ ਵੱਢਣੀ ਕਾਹਦੇ ਆ? ਇਹ ਖਰਾਬ ਆ।
ਖਰਾਬ ਆ ਰੰਗ ਕਰਾਉਣਾ ਯਾਰ।
ਬਹੁਤ ਥੱਲੇ ਤੇ ਵੱਢ ਦੇਣੀ ਥੋੜੀ ਜਿਹੀ, ਖਰਾਬ ਆ। ਕਿਆ ਕਰਾਉਣਾ ਉਹ ਤੇ
ਹੋ ਜੈ ਸ਼੍ਰੀ ਰਾਮ
ਹੋ
ਕਿਆ?
ਨਹੀਂ, ਉਹ ਮੇਰੀ ਗੱਲ ਸੁਣ, ਤੁਸੀਂ ਵਿੱਚੇ ਕੱਢਣੀ ਆ ਫੇਰ ਦੁਬਾਰਾ।
ਸਿੰਘ ਹਮ
ਉਹ ਬੈਲਟ ਹੋਣੀ ਆ ਇਹ, ਵਿੱਚ ਹੀ ਕਿੱਥੇ ਕੱਢਣੀ ਆ ਇਹ?
ਨਾ ਨਾ, ਤੈਨੂੰ ਦੱਸ ਦੇ ਬਾਅਦ ਮਾ ਦੱਸੂਗੇ।
ਇਹ ਦੁਬਾਰਾ ਬੈਲਟ ਹੋਣੀ ਆ।
ਹੁਣ ਅਸੀਂ ਹੋਰ ਪ੍ਰੋਜੈਕਟ ਲਾਇਆ ਆ, ਤੁਹਾਨੂੰ ਸਮਝਾਵਾਂ।
ਆ ਜਾ,
ਆ ਜਾ।
ਆ ਜਾਓ
ਬਾਹਰ ਤਾਂ ਇੱਕ ਦੋ ਹੋਣੀ ਆ, ਇੱਕ ਦੋ
ਆਪਣਾ ਕਮਰਾ
ਇਹ ਰੋਜ਼ ਬਣ
ਵੱਢ ਹੋਣੀ ਆ ਯਾਰ। ਆਹ ਠੀਕ ਆ,
ਉੱਥੇ ਬਣ ਗਿਆ, ਕਮਰਾ ਖੁੰਝੇ ਬਣ ਗਿਆ।
ਹੈ। ਮੈਂ ਹੁਣ ਪਹਿਲੇ ਦਿਨ ਕਿਹਾ ਤਾਂ ਉੱਥੇ ਬਣਾਓ।
ਠੀਕ ਆ, ਕਮਰਾ ਖੁੰਝੇ ਬਣ ਗਿਆ ਉੱਥੇ।
ਹੂੰ।
ਹੈਲੋ ਮਾਤਾ
ਉਰੇ ਤੱਕ ਆ ਗਏ ਆਪਣੇ ਡੰਗਰ, ਇੱਥੇ ਤੱਕ ਡੰਗਰ ਆ ਗਏ।
ਹੈਂ? ਹਾਂ
ਠੀਕ ਆ,
ਜਿਹੜੇ ਦੋ ਤਿੰਨ ਰੱਖਣੇ ਆ।
ਹਾਂ ਹਾਂ
ਅੰਦਰ ਇੱਥੇ ਖੁੱਲੀ, ਉਹਦੇ ਪਰੇ ਬਾਹਰ, ਉਹਦੇ ਪਰੇ ਅੰਦਰ।
ਹਾਂ,
ਉਹ ਉੱਥੇ ਰਸਤਾ ਰੱਖੂਗੇ ਬਾਹਰਲੀ ਸਾਈਡ ਤਿੰਨ ਫੁੱਟ ਦਾ।
ਤਿੰਨ ਕੁ ਫੁੱਟ ਦਾ, ਤਿੰਨ ਚਾਰ ਦਾ,
ਉਧਰੋਂ ਨਿਕਲੇ ਕਰਨੀ ਆ, ਉਧਰੋਂ ਬਾਹਰਲੀ ਖੁੱਲੀ, ਉਧਰੋਂ ਅੰਦਰ ਹੀ ਬਸ। ਠੀਕ ਆ।
ਉੱਥੇ ਦੇ ਅੰਦਰ, ਉੱਥੇ ਦੇ ਬਾਹਰ।
ਇੱਧਰ ਹੀ ਲੋਟ ਆਊ ਰਸਤਾ।
ਇੱਧਰ ਨਹੀਂ, ਇੱਧਰ ਅਸੀਂ
ਨਹੀਂ, ਤੁਹਾਨੂੰ ਦੱਸਦਾ, ਆਏ ਚ ਪਾਉਣੀ ਆਪਾਂ ਨੇ ਪੰਜ ਦਸ ਪੰਡਾ ਤੂੜੀ ਦੀਆਂ।
ਹਾਂ।
ਠੀਕ ਆ, ਇੱਥੇ ਕੰਧ ਚੱਕਣੀ ਜੀ ਫੇਰ ਆਏ ਇੱਥੇ ਮਸ਼ੀਨ ਖੜਾ ਕਰਨੀ
ਇੱਥੇ ਦੇ ਇੱਥੇ ਮਸ਼ੀਨ ਖੜਾਉਣੀ ਹੈ। ਇੱਥੇ ਤੇ ਕੱਖ ਲਾ, ਉੱਥੇ ਲਾ ਕੇ ਪਾ ਦੇ।
ਬਾਬਾ ਦੇ। ਉਹ ਉੱਥੇ ਵੀ ਦਰਵਾਜ਼ਾ ਰੱਖ ਲੈਣਾ ਪੜਦੀ ਜੀ।
ਠੀਕ ਹੈ।
ਅੱਛਾ ਅੱਛਾ, ਉਧਰ ਰੱਖਣਾ।
ਆਹ ਕੰਧ ਸਿਰੇ ਲਾ ਕੇ ਇੱਥੇ ਪੜਦੀ ਕਰਨੀ ਬਸ, ਉਹਦੇ ਵਿੱਚ ਵੀ ਰਸਤਾ ਖੋਲੀ ਚ ਕੱਖ ਪਾਉਣ ਨੂੰ। ਠੀਕ ਨੀ?
ਜੇ ਬਾਹਰ ਪਾਉਣ, ਬਾਹਰ ਵੀ ਪਾਉਣੇ ਤਾਂ ਵੀ ਅੰਦਰ ਨੂੰ ਪਾ ਦੇ।
ਇਹ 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 ਰੱਖਿਆ ਜਦ ਤਿਆਰ ਹੋਣਾ, ਜਦ ਪੈ ਗਿਆ ਸਾਰਾ ਫਿਰ ਪਤਾ ਲੱਗਣਾ ਆ।
ਜੇ ਅੰਦਰ ਮੈਂ ਸਕਣੀ ਤਾਂ ਬਾਹਰ ਨੂੰ ਜਾ ਕੇ ਪਾ ਦੇ।
ਤਾਂ ਸਾਨੂੰ ਮੈਨੂੰ ਤਾਂ ਐਂ ਤਾਂ ਮੈਂ ਕਰੂੰਗੇ ਕਿ ਆ ਉਰੇ ਜਦ ਤੱਕ ਢੇੜਦੇ ਨਹੀਂ, ਜਦ ਤੱਕ ਪਤਾ ਨਹੀਂ ਲੱਗਦਾ। ਹੁਣ ਦੇਖ, ਮੈਨੂੰ ਪਹਿਲਾਂ ਐਂ ਤਾਂ ਵੀ ਲੋਹਾ ਲਿਆਉਣਾ ਪੈਣਾ, ਮੈਨੂੰ ਲੱਗਦਾ ਇਹਦੇ 'ਚ ਸਰ ਜਾਣਾ।
ਲੋਹਾ ਬਹੁਤ ਆ,
ਉਹ ਪੂਰਾ ਲੋਹਾ ਪਿਆ।
ਡੱਬੀ ਲਿਆਉਂਗੇ ਮਾੜੀ ਮੋਟੀ ਅੰਗਰੇਜ਼ੀ ਪਾਉਣ।
ਆਹ ਬਹੁਤ ਪਿਆ ਦੇਖਤਾ ਗਾ, ਆਹ ਬਹੁਤ ਪਿਆ।
ਫਿਰ ਆਪਾਂ ਨੇ ਹੋਰ ਦੱਸਾਂ ਕਿਆ ਕਰਨਾ ਦੇਖ, ਇੱਧਰ ਆ, ਮੇਰੀ ਗੱਲ ਸੁਣ।
ਅਜਾ ਉਹ ਪਈਆਂ ਪੈਪਾਂ ਅੰਦਰ।
ਉਹ ਉੱਥੇ ਕੰਧ ਕਰ ਵੀਰੇ, ਇਹਦੇ ਗੱਬੇ ਥੱਲੇ ਸਾਰਾ ਕਰ
ਆਹ ਲੋਹਾ ਸਾਰੀ ਪਿਆ ਦੇਖ ਇੱਧਰ, ਆਹ ਉਹ ਪਿਆ ਕੰਧ ਦੇ ਨਾਲ, ਮਾੜਾ ਮੋਟਾ ਹੀ ਆਉਣਾ ਹੈ।
ਪਤਾ ਕੀ ਗੱਲ ਆ?
ਜਿਵੇਂ ਤੇਰੇ ਪਿੱਲਰ ਖੜਾ ਹੋਇਆ ਵਾ ਹੋ ਗਿਆ, ਆਪਾਂ ਨੇ ਮੰਨ ਕੇ ਚੱਲ ਉਹ ਤੱਕ ਵੀਹ ਫੁੱਟ ਦੀ ਜਗ੍ਹਾ ਬਣਦੀ ਆਪਣੀ।
ਹਾਂ ਹਾਂ
ਆਹਾ ਵੀਹ ਫੁੱਟ ਚੋਂ ਆਪਾਂ ਨੇ ਦਸ ਫੁੱਟ ਪਰ ਗੱਬੇ ਉੱਧਰ ਤੇ ਐਂ ਗਾਡਰ ਪਾ ਕੇ ਖੁੱਲੀ 'ਚ ਪਿੱਲਰ ਖੜਾ ਕਰ ਦੇਣਾ ਹੈ ਪੈਪ ਆਹ, ਠੀਕ ਆ।
ਹਾਂ ਹਾਂ ਹਾਂ
ਉਹਦੇ ਪਰ ਆਹੀ ਡੱਬੀਆਂ ਪੈ ਕੇ ਆਪਣਾ ਇੱਕ ਖਾਨਾ ਤਿਆਰ ਹੋਣਾ, ਉਧਰ ਨਵੀਂ ਡੱਬੀ ਪਾ ਦੂੰ ਜਾ ਕੇ,
ਠੀਕ ਆ।
ਠੀਕ ਨਹੀਂ ਲੋਟ ਹੈ
ਹਨਾ।
ਹੂੰ।
ਏਦਾਂ ਘੇਰਿਆ ਤਾਂ।
ਜਿੰਨਾ ਲੋਹਾ ਲੱਗਦਾ ਹੁਣ ਯਾਰ, ਅਸੀਂ ਹੁਣ ਅੱਸੀ ਰੁਪਏ ਲੋਹਾ ਖਰੀਦੂਗੇ, ਸਾਡਾ ਜਾ ਪੈਂਤੀ ਨੂੰ ਜਾਣਾ ਹੈ, ਕਿਆ ਫਾਇਦਾ।
ਜਿੱਕਣਾ ਮੈਂ ਤੈਨੂੰ ਜਿਹੜਾ ਮੈਂ ਗਾਡਰ ਕੱਢਿਆ ਏ, ਉਹਦੇ ਨਾਲ ਤੁਸੀਂ ਆਹ ਕੱਢ ਦਿਓ।
ਹਾਂ,
ਮੈਂ ਉੱਥੇ ਜ਼ਿਆਦਾ ਹੀ ਗਾਡਰ ਕੱਟਤਾ, ਖੁੰਡੀ 'ਚ ਕੱਢਿਆ ਵਾ ਜਿਹੜਾ
ਆਹੀ ਕੱਢਣਾ ਸੀ,
ਆਹ ਕੱਢਣਾ
ਜਿਹੜਾ ਮੈਂ ਖੁੰਡੀ 'ਚ ਕੱਢਿਆ ਹੋਇਆ
ਪੈਪ ਕੱਢਣੀ ਆ।
ਸੁੱਕਾ ਕਹਿੰਦਾ ਆਹ ਕੱਢ ਦੇਣਾ ਬਸ, ਸਪੋਰਟ ਚਾਹੀਦੀ ਉਹਨੂੰ।
ਬਸ। ਹੂੰ।
ਠੀਕ ਹੈ,
ਲਿਆ ਫਿਰ ਕਟਰ ਚਾਹ ਨੂੰ ਵੱਢੀਏ, ਇੱਥੇ ਵੱਢ ਦਿੰਦੇ ਆ।
ਹੋਰ ਕਿਆ। ਜੇ ਵਿੱਚ ਪਾਉਣਾ ਹੋਇਆ ਬਜਰੀ ਭਰ ਦੂੰਗੇ ਤੇਜ਼ ਜੀ ਰੱਖ ਕੇ, ਪੂਰੀ ਮਜ਼ਬੂਤੀ ਬਣ ਜਾਣੀ।
ਨਾ ਨਾ, ਆਹੋ ਬਜ- ਬਜਰੀ ਭਰ ਦਿਓ।
ਬਜਰੀ ਜੰਗ ਨਹੀਂ ਨਾ ਪੈਂਦੀ।
ਹਾਂ,
ਉਹ ਮੋਟਰ ਦੀ ਉਹ ਚੱਲਦਾ ਉਧਰ ਤੇ।
ਹੱਥ ਬੰਨਾ ਖਾ ਲਈ ਇਹਨੂੰ।
ਹੁਣ ਯਾਰ ਗੰਨਾ ਲੱਦਣ ਜਾਣਾ ਬਈ, ਇਹ ਬਈ ਛਿਲਦੇ ਆ। ਉਹ ਬੁਲਾਓ ਤੁਸੀਂ ਸੱਤ ਸੌ ਪੈਂਤੀ ਦੇ ਲਓ ਭਾਈ। ਇੱਥੇ ਜੇ ਤੇ ਵੱਢ ਦਿੰਦੇ ਆ
ਉੱਪਰ ਤੇ ਵੱਢ, ਜਿਹਦੇ ਗਲਿਆ ਪਿਆ ਜਰਜੀ ਪਰ ਤੇ
ਉਰੇ ਤੇ ਵੱਡਾ ਨਹੀਂ,
ਉਰੇ ਤੇ ਉਰੇ
ਨਾ
ਉਹ ਇੱਥੇ।
ਤੇ।
ਹਾਂ,
ਨਹੀਂ ਨਹੀਂ, ਆ ਤਾਂ ਠੀਕ ਹੈ, ਗਲਿਆ ਵਾ ਕਿੱਥੇ ਆ?
ਨਾ।
ਉਹ ਸੀਮੈਂਟ ਲੱਗਿਆ ਹੋਇਆ, ਕੁਝ ਨਹੀਂ ਹੋਣਾ। ਖੜ ਜਾ ਇੱਕ ਮਿੰਟ,
ਸਮੇਟ ਲੱਗਿਆ ਵਾ, ਕੁਝ ਨਹੀਂ ਰੰਗ ਹੋਣਾ।
ਗਲਿਆ
ਠੀਕ ਆ ਤਾਂ ਵੀਰ।
ਫਿਰ ਤਾਂ ਆ ਵੀ ਠੀਕ ਆ। ਆਹ ਵੱਢ ਦੇ ਕੱਲਾ ਕੱਲਾ ਅੱਜ
ਨਹੀਂ ਨਹੀਂ, ਆਹ ਵੱਢ ਦੇਣਾ ਆਪਾਂ ਨੇ ਕੱਲ
ਇੱਥੇ ਵੱਢ ਦੇ,
ਆ ਗਲਾਸ
ਇੱਥੇ ਤੇ।
ਆ ਇੱਥੇ ਤੇ ਵੱਢ ਦੇ।
ਉਹਨੇ ਵੀ ਦੇਖਣਾ ਕੁਝ ਫੇਰ ਚਾਰ ਦਿਨ ਨੂੰ।
ਨਾ ਵੱਢਦੇ ਵੱਢਦੇ
ਹੱਥ ਬਾਹਰ ਰੱਖੀ ਨਾਲੇ ਨਹੀਂ ਐਨਕ ਲਾ ਲਾ।
ਉਹਨੂੰ ਦੱਬੀ ਨਾ।
ਖਰਾਬ ਖਰਾਬ ਦੀ ਵੱਢ ਦੇਣੀ ਇੱਕਣਾ, ਫਿਰ ਰੰਗ ਕਰਨਾ ਆਉਣਾ ਉਹਨੇ, ਝਾੜ ਝੂੜ ਕੇ ਰੰਗ ਤਾਂ ਕਰ ਦੂ ਸਾਫ਼ ਕਰਕੇ।
ਹੂੰ ਹੂੰ।
ਹੁਣ ਅਸੀਂ ਜਿਹਨੂੰ ਰੰਗ ਵੀ ਨਹੀਂ ਹੋਣਾ ਹੋਇਆ ਜਿਹਨੂੰ ਹੁਣ ਤਾਂ ਨਹੀਂ ਪਤਾ ਕਿੱਧਰ ਵੈਲਡ ਹੋਣੀ ਆ ਇਹ।
ਔਰ ਰੰਗ ਵਾਲੇ
ਆਹੋ,
ਠੀਕ ਨਹੀਂ? ਹੋਰ ਕਿਆ ਹੈ ਤਾਂ ਇੱਕ ਦੋ ਖਰਾਬ ਹੈ, ਇੱਕ ਆਹ ਖਰਾਬ ਹੈ, ਇੱਕ ਆਹ ਖਰਾਬ ਹੈ।
ਇੱਟ ਰੱਖਿਆ ਥੱਲੇ।
ਕਾਲੇ ਦੀ ਕਾਲੇ ਦੀ ਬਲੇਟ, ਕਾਲੇ ਦੀ ਕਟਰ ਹੈ।
ਹੂੰ।
ਕਾਲੇ ਕਹਿੰਦਾ ਖਤਮ ਜੀ, ਕਾਲੇ ਕਹਿੰਦਾ ਖਤਮ ਜੀ ਕਰਕੇ ਦੇ ਦਿੱਤਾ।
ਕਾਲੇ ਨਾਲ ਵਾਲਾ ਤਾਂ ਵੱਢਣਾ।
ਬਹੁਤ ਮਹਿੰਗਾ ਹਾਂ, ਚਾਰ ਰੁਪਏ ਦਾ ਬਲੇਡ ਹੈ ਹੈ ਵੀ ਨਹੀਂ?
ਹਾਂ,
ਹੱਥ ਨਾਲ ਸਾਹਮਣੇ ਰੱਖੀ ਜੇ। ਆਹ ਕੁਆੜਨਾ ਮੈਂ ਖੂੰਜਾ ਫੇਰ ਭਰ ਦੇਣਾ ਇਹਨੂੰ, ਕਹਿੰਦਾ ਹਫ਼ਤੇ ਸਹੀ ਆ ਜਾ, ਫੇਰ ਕਾਊਂਟਰ ਕਰ ਦੇਣਾ ਮੈਂ। ਠੀਕ ਨਹੀਂ?
ਕਮਾਏ ਨੂੰ
ਉਹ ਇੱਧਰ ਤੇ ਵੱਢ ਰਹੇ, ਥੱਲੇ ਗਿਰ ਜਾਣਾ ਟੁੱਟ ਕੇ।
ਕਿੱਧਰ ਆਇਓ ਵੱਢ ਹੋਣਾ ਪੈਣਾ।
ਐਂ ਵੱਢ ਦੇਣਾ, ਮੈਂ ਘੁਮਾਈ ਜਾਣਾ ਮਾੜਾ ਮਾੜਾ। ਇਹ ਨਾ ਸਾਰੇ ਨਟ ਬੋਲਟ ਦੇ ਪਲੇਟਾਂ ਪਹਿਲਾਂ ਹੀ ਲੱਗੀਆਂ ਹੋਈਆਂ ਇਹਨਾਂ ਨੂੰ। ਇਹ ਕਹਿੰਦੇ Shed ਦਾ ਹੀ ਸਮਾਨ ਆਇਆ ਦਾ ਫੈਕਟਰੀ ਦਾ ਵਿੱਚ। ਇਹਨੂੰ ਮੈਂ ਕਹਿੰਦਾ ਹੋ ਗਿਆ ਹੁਣ ਪੰਦਰਾਂ ਸਾਲ ਆ ਪੈਪਾਂ ਨੂੰ।
ਇੱਕਣਾ ਹੀ ਪਲੇਟ ਕੋਈ ਨਹੀਂ ਵੈਲਡ ਕਰੀ, ਇੱਕਣਾ ਹੀ ਆਏ ਤੇ ਇੱਕਣਾ ਹੀ ਨਟ ਬੋਲਟ ਕਰ ਸਕਦੇ ਤੁਸੀਂ।
ਮਿਲ ਜਾਂਦੇ ਕਿਤੇ ਤੇ।
ਹਾਂ, ਕਿਸੇ ਫੈਕਟਰੀ ਫੂਕਟਰੀ ਦਾ ਸਮਾਨ ਆਇਆ ਹੋਣਾ ਰੋਪੜ ਕੁਆੜੀਆਂ ਦਾ ਨਾ, ਮੋਰਿੰਡੇ ਉੱਥੇ ਦੇ ਲਿਆਂਦੇ ਤੇ ਇਹ ਕਮਾਮਾ। ਚੀਰ ਸਾ ਸਿੱਧਾ ਆ ਜੂਗਾ ਤੇਰਾ।
ਹੂੰ।
ਹਾਂ ਵੀ ਉਹ ਕਿਤੇ ਗੇੜੇ ਦੇ ਦੀ।
ਆਪ ਚੀਰ ਕਿੱਧਰ ਚੀਰ ਦਾ ਸਾਲਾ ਤਿਰਛਾ ਹੋ ਗਿਆ।
ਚੱਲ ਹੁਣ ਸਿੱਧਾ ਕਰ ਲੈ ਇਹਨੂੰ, ਕਹ ਮਾੜੇ ਅੱਗੇ ਪੜਾ ਦੇਰਾ।
ਹੁਣ ਨਾਲ ਮਿਲਾ ਦੇ ਉਹਨੂੰ ਘੁਮਾ ਘਮੂ ਕੇ।
ਜ਼ਿਆਦਾ ਬਟਾ ਨਾ ਨਹੀਂ, ਡੇਢ ਟੁੱਟ ਜੂਗਾ। ਬਸ ਕਰ, ਬਸ ਕਰ, ਬਸ ਕਰ, ਚੱਕ ਦੇ ਉੱਧਰ ਤੇ ਤੋੜ ਦੇ ਇਹਨੂੰ, ਟੁੱਟ ਜਾਣਾ ਇਹਨੇ।
ਹਾਂ
ਲੈ।
ਹਾਂ,
ਬਾਜੀ ਬਾਦਲ ਵੀ ਦੇਖ ਲਓ ਜੀ, ਵੜਤਾ ਪੈ।
ਚੱਲ ਕੁਆੜ ਚ, ਚੱਲ ਕੁਆੜ ਚ, ਬਾਬੇ ਦਾ ਫੇਰ ਹੀਲਾ ਕਰ ਦੇਣਾ ਉੱਪਰ।
ਹਜੇ ਬਾਹਰਲਾ ਹੀ ਟੱਪਿਆ ਉਹ।
ਇੱਕ ਆਹ ਆ ਤੇ ਦੋ ਇਹ ਆਏ ਵੱਢਣੇ ਵਾਲੇ, ਇੱਕ ਆਹ ਵੱਢਦੇ ਬਸ,
ਬਾਈ ਵੱਢਣੇ।
ਹੂੰ।
ਹੋਰ ਕੀ।